ਕੋਠੀ ਤੋਂ ਘੱਟ ਨਹੀਂ ਹੈਗਾ ਜੀ ਜਿਹੜਾ ਆਪਾਂ ਅੱਜ ਮਕਾਨ ਲੈ ਕੇ ਪਹੁੰਚੇ ਹਾਂ। ਬਹੁਤ ਸੋਹਣਾ ਮਾਲਕ ਨੇ ਤਿਆਰ ਕਰਵਾਇਆ ਹੋਇਆ, ਕੱਲਾ ਕੱਲਾ ਕੰਮ ਬਹੁਤ ਵਧੀਆ ਹੋਇਆ। ਬਾਕੀ ਤੁਸੀਂ ਇੱਕ ਵਾਰੀ ਵੀਡੀਓ ਦੇਖਿਓ ਜੀ, ਪਸੰਦ ਨਾ ਆਵੇ ਫੇਰ ਆਖਿਓ। ਤੇ ਗੱਲਬਾਤ ਆਪਾਂ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਘਰ ਹੈ, ਕੋਠੀ ਜਾਂ ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਜਿੰਨੀ ਵੀ ਜਾਣਕਾਰੀ ਹੁੰਦੀ ਹੈ ਜੀ ਘਰ ਦੀ, ਤੁਹਾਡੇ ਨਾਲ ਸਾਰੀ ਮੈਂ ਸਾਂਝੀ ਕਰਦਾ ਜੀ ਵੀਡੀਓ 'ਚ। ਪਹਿਲਾਂ ਇੱਕ ਵਾਰੀ ਤੁਸੀਂ ਵੀਡੀਓ ਨੂੰ ਦੇਖੋ ਜੀ। ਜਿਹੜਾ ਘਰ ਆਪਾਂ ਅੱਜ ਲੈ ਕੇ ਪਹੁੰਚੇ ਹਾਂ, ਬਹੁਤ ਸੋਹਣਾ ਮਾਲਕ ਨੇ ਬਣਾਇਆ ਹੋਇਆ ਤੇ ਮਾਲਕ ਦਾ ਆਪ ਦਾ ਘਰ ਹੈਗਾ, ਰਿਹਾਇਸ਼ੀ ਘਰ ਹੈ, ਬਹੁਤ ਸੋਹਣਾ ਤਿਆਰ ਕਰਵਾਇਆ ਹੋਇਆ। ਬਾਕੀ ਅੰਦਰੋਂ ਬਾਹਰੋਂ ਉੱਪਰ ਦੀ ਥੱਲੇ ਦੀ ਵੀਡੀਓ ਜਿੰਨੀ ਵੀ ਮਾਲਕ ਨੇ ਬਣਾ ਕੇ ਭੇਜੀ ਆ, ਘਰ ਦੀ ਵੀਡੀਓ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਜਿਹੜਾ ਰਸਤਾ ਲੱਗਦਾ ਉਹ ਵੀ ਪੂਰਾ ਖੁੱਲਾ ਡੁੱਲਾ ਲੱਗਦਾਗਾ, ਚਾਹੇ ਆਪਣੇ ਕੋਲੇ ਕੋਈ ਵੀ ਸੰਦ ਸੰਧੇੜਾ, ਕੋਈ ਵੀ ਗੱਡੀ ਹੈ ਜੀ, ਆਰਾਮ ਨਾਲ ਆਂਦੀ ਜਾਂਦੀ ਰਹਿੰਦੀ ਹੈ ਜੀ। ਤੇ ਪਹਿਲਾਂ ਤੁਸੀਂ ਚੈੱਕ ਕਰੋ ਜੀ ਡਰਾਇੰਗ ਏਰੀਆ, ਬਹੁਤ ਵਧੀਆ ਆਪਾਂ ਨੂੰ ਡਰਾਇੰਗ ਏਰੀਆ ਮਿਲੂਗਾ, ਸਾਰਾ ਕੰਮ ਕੰਪਲੀਟ ਆਪਾਂ ਨੂੰ ਮਿਲੂਗਾ ਤੇ ਖੁੱਲਾ ਡੁੱਲਾ ਆਪਾਂ ਨੂੰ ਡਰਾਇੰਗ ਰੂਮ ਦੇਖਣ ਨੂੰ ਮਿਲੂਗਾ ਇਹ। ਤੇ ਸਾਰੇ ਦੇ ਅੰਦਰ ਵਾਲਪੇਪਰ ਹੋਇਆਗਾ, ਛੱਤ ਤੋਂ ਲੈ ਕੇ ਕੰਧਾਂ ਤੇ ਚਾਰੇ ਪਾਸੇ ਜੀ। ਬਾਕੀ ਜੋੜੀਆਂ ਦਾ ਕੰਮ ਬਹੁਤ ਵਧੀਆ ਮਾਲਕ ਨੇ ਕਰਵਾ ਰੱਖਿਆ ਤੇ ਸਾਰਾ ਜਿਹੜਾ ਇਹ ਘਰ ਹੈ ਵਾਲਪੇਪਰ ਮਾਲਕ ਨੇ ਕਰਵਾਇਆ ਹੋਇਆ, ਕਮੀ ਪੇਸ਼ੀ ਕੋਈ ਨਹੀਂ। ਇਹ ਕਮਰਾ ਵੀ ਤੁਸੀਂ ਦੇਖੋ ਜੀ, ਡਰੈਸਿੰਗ ਏਰੀਆ ਬਣਿਆ ਹੋਇਆ ਸੀ ਤੇ ਬਹੁਤ ਵਧੀਆ ਜੀ, ਕਮੀ ਪੇਸ਼ੀ ਕੋਈ ਨਹੀਂ, ਖੁੱਲਾ ਡੁੱਲਾ ਆਪਾਂ ਨੂੰ ਏਰੀਆ ਦੇਖਣ ਨੂੰ ਮਿਲੂਗਾ। ਜਿੰਨੇ ਵੀ ਬਾਕਸ, ਜੋ ਵੀ ਲੱਕੜ ਦਾ ਕੰਮ ਹੋਇਆ ਤੁਹਾਡੇ ਸਾਹਮਣੇ ਹੈ ਜੀ। ਵਧੀਆ ਮਾਲਕ ਨੇ ਕੰਮ ਕਰਵਾਇਆ ਹੋਇਆ, ਵਧੀਆ ਆਪਾਂ ਨੂੰ ਏਰੀਆ ਦੇਖਣ ਨੂੰ ਮਿਲੂਗਾ। ਬਾਕੀ ਤੁਹਾਨੂੰ ਸਾਰਾ ਕੁਝ ਵੀਡੀਓ 'ਚ ਮੈਂ ਦੱਸ ਹੀ ਰਿਹਾ ਸੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਥਾਂ ਦੀ ਗੱਲ ਕਰੀਏ, ਮਾਲਕ ਨੇ ਦੱਸਿਆ ਪੰਜ ਬਿਸਵੇ ਥਾਂ ਦੇ ਵਿੱਚ ਘਰ ਇਹ ਬਣਿਆ ਹੋਇਆ। ਸਾਰਾ ਜਿੰਨਾ ਏਰੀਆ ਘਰ ਦਾ ਪੰਜ ਬਿਸਵੇ ਹੈ ਜੀ। ਤੇ ਰਸੋਈ ਦੀ ਵੀਡੀਓ ਵੀ ਤੁਸੀਂ ਦੇਖਿਓ। ਬਾਕੀ ਆਪਾਂ ਬੈਕ ਸਾਈਡ ਚੱਲਦੇ ਹਾਂ, ਬੈਕ ਸਾਈਡ ਵੀ ਆਪਾਂ ਨੂੰ ਕਾਫੀ ਸਪੇਸ ਦੇਖਣ ਨੂੰ ਮਿਲੂਗੀ। ਇੱਕ ਵਾਰੀ ਪਿੱਛੇ ਵੀ ਤੁਸੀਂ ਚੈੱਕ ਕਰੋ ਜੀ, ਪਿੱਛੇ ਆਪਾਂ ਨੂੰ ਇੱਕ ਤਾਂ ਰਸੋਈ ਦੇਖਣ ਨੂੰ ਮਿਲੂਗੀ, ਬਾਕੀ ਸਪੇਸ ਕਾਫੀ ਦੇਖਣ ਨੂੰ ਮਿਲੂਗੀ ਤੇ ਬੈਕ ਸਾਈਡ ਵਿਹੜਾ ਆਪਾਂ ਨੂੰ ਮਿਲ ਜੂਗਾ ਜੀ। ਰਸੋਈ ਇੱਕ ਵਾਰੀ ਦੇਖੋ, ਬਹੁਤ ਵਧੀਆ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ। ਰਸੋਈ ਦਾ ਜਿੰਨਾ ਵੀ ਕੰਮ ਮਾਲਕ ਨੇ ਕਰਵਾ ਰੱਖਿਆ ਵਧੀਆ ਕਰਵਾਇਆ ਹੋਇਆ, ਚਾਹੇ ਟਾਈਲਾਂ ਦਾ ਕੰਮ ਲਾ ਲਓ, ਚਾਹੇ ਸੈਲਫ ਦਾ, ਚਾਹੇ ਰੰਗ ਦਾ ਜੀ। ਜੋੜੀਆਂ ਵਧੀਆ ਲੱਗੀਆਂ ਹੋਈਆਂ ਨੇ। ਤੇ ਇਹਦੇ ਨਾਲ ਹੀ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ ਇੱਕ ਸਟੋਰ ਏਰੀਆ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਸਟੋਰ ਏਰੀਆ ਵੀ ਪੂਰਾ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਇੱਕ ਤਾਂ ਇਹ ਸਟੋਰ ਰੂਮ ਹੈ ਜੀ, ਚਾਹੇ ਇਹਨੂੰ ਇੱਕ ਰੂਮ ਬਣਾਉਣਾ, ਰੂਮ ਵੀ ਬਣ ਜੂਗਾ। ਬਾਕੀ ਪਿੱਛੇ ਤੁਸੀਂ ਇੱਕ ਦੇਖਿਆ ਸੀਗਾ ਉੱਪਰ ਸੈਲਫ ਪਾਈ ਹੋਈ ਸੀਗੀ ਤੇ ਉਹ ਵੀ ਇਹਨਾਂ ਨੇ ਜਿੱਥੇ ਪੇਟੀਆਂ ਪੁੱਟੀਆਂ ਰੱਖ ਰੱਖੀਆਂ ਸੀਗੀਆਂ, ਉਹ ਵੀ ਇਹਨਾਂ ਨੇ ਸਟੋਰ ਰੂਮ ਬਣਾ ਰੱਖਿਆ ਸੀ। ਉਹਨੂੰ ਆਪਾਂ ਬੈੱਡਰੂਮ ਐਜ਼ ਵਰਤ ਸਕਦੇ ਹਾਂ ਜੀ, ਇਹਨੂੰ ਸਟੋਰ ਰੂਮ ਵਰਤ ਸਕਦੇ ਹਾਂ, ਤੇ ਬਾਕੀ ਆਪਦੀ ਇੱਛਾ ਜੀ ਕਿਵੇਂ ਕੁਛ ਆਪਾਂ ਕਰਨਾ ਹੈਗਾ। ਬੈਕ ਸਾਈਡ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ। ਟਾਈਲਾਂ ਦਾ ਕੰਮ ਦੇਖੋ ਜੀ ਕਿੰਨਾ ਸੋਹਣਾ ਮਾਲਕ ਨੇ ਕਰਵਾਇਆ ਹੋਇਆ, ਜੋੜੀਆਂ ਵਧੀਆ ਲੱਗੀਆਂ ਹੋਈਆਂ ਨੇ, ਪਾਣੀ ਦੀ ਸਪਲਾਈ ਵਧੀਆ ਸੀ। ਬਾਕੀ ਆਪਾਂ ਇਸ ਕੋਠੀ ਦੀ ਗੱਲ ਕਰੀਏ, ਇਸ ਮਕਾਨ ਦੀ ਗੱਲ ਕਰੀਏ, ਚਾਹੇ ਮਕਾਨ ਮੰਨ ਲਓ, ਚਾਹੇ ਘਰ ਮੰਨ ਲਓ ਜੀ, ਚਾਹੇ ਕੋਠੀ ਜੀ, ਬਾਕੀ ਕਹਿਣ ਨੂੰ ਕੁਛ ਹੈ ਜੀ ਪਰ ਕੋਠੀ ਤੋਂ ਘੱਟ ਨਹੀਂ ਹੈਗਾ। ਜਿੰਨਾ ਵੀ ਮਾਲਕ ਨੇ ਕੰਮ ਕਰਵਾਇਆ, ਸੋਹਣਾ ਮਾਲਕ ਨੇ ਕਰਵਾ ਰੱਖਿਆ ਹੈਗਾ। ਉੱਤੇ ਜਾਣ ਵਾਸਤੇ ਪੌੜੀਆਂ ਆਪਾਂ ਨੂੰ ਬੈਕ ਸਾਈਡ ਤੋਂ ਮਿਲ ਜਾਣਗੀਆਂ ਤੇ ਸਾਰੀ ਛੱਤ ਮਾਲਕ ਨੇ ਪੱਕੀ ਕਰਵਾਈ ਹੋਈ ਹੈ। ਬਾਕੀ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਸਿੱਧਵਾ ਮਾਲਕ ਦਾ ਏਰੀਆ ਗਾ, ਸਿੱਧਵਾ ਕਲਾਂ ਜੀ, ਸਿੱਧਵਾ ਕਲਾਂ ਇਹਨਾਂ ਦਾ ਏਰੀਆ ਗਾ। ਜਗਰਾਉਂ ਤੋਂ ਸਿਰਫ ਅੱਠ ਕਿਲੋਮੀਟਰ ਰਹਿ ਜਾਂਦਾ, ਜਗਰਾਉਂ ਤੋਂ ਬਿਲਕੁਲ ਨਜ਼ਦੀਕ ਹੀ ਹੈ ਜੀ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਇੱਕ ਡਿਮਾਂਡ ਕੀਤੀ ਹੈ ਚੌਵੀ ਲੱਖ ਰੁਪਈਆ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਬਹਿ ਕੇ ਕਰ ਵੀ ਲਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਤੁਸੀਂ ਪਹਿਲਾਂ ਗੱਲ ਕਰਨੀ ਹੈ, ਕੋਈ ਫੋਨ ਤੇ ਗੱਲ ਕਰਨੀ ਹੈ ਤਾਂ ਉਨਾਨਵੇਂ ਛੇ ਸੌ ਬਿਆਸੀ ਤੇ ਸਤਾਈ ਚਾਰ ਸੌ ਚੁਰਾਸੀ, ਉਨਾਨਵੇਂ ਛੇ ਸੌ ਬਿਆਸੀ ਸਤਾਈ ਚਾਰ ਸੌ ਚੁਰਾਸੀ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਇਹ ਕੋਠੀ ਹੈ। ਤੁਸੀਂ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਮਾਲਕ ਨਾਲ ਸਿੱਧੀ ਕਰ ਸਕਦੇ ਹੋ। ਜਦੋਂ ਪੂਰੀ ਗੱਲਬਾਤ ਹੋ ਗਈ, ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ, ਉਹ ਤੋਂ ਬਾਅਦ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ ਤੇ ਜਾ ਕੇ ਦੇਖ ਲਿਓ ਤੇ ਗੱਲਬਾਤ ਜਿੰਨੀ ਵੀ ਕਰਨੀ ਹੋਈ ਗੱਲਬਾਤ ਫੋਨ ਤੇ ਕਰਕੇ ਉਹ ਤੋਂ ਬਾਅਦ ਜਾ ਕੇ ਦੇਖ ਲਿਓ ਘਰ ਨੂੰ। ਜਦੋਂ ਫਿੱਟ ਬਹਿੰਦਾ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ ਤੇ ਡੀਲ ਕਰ ਲਿਓ ਜੀ। ਬਾਕੀ ਜਿਹੜਾ ਰੇਟ ਤੁਹਾਨੂੰ ਮੈਂ ਦੱਸਿਆ ਚੌਵੀ ਲੱਖ ਰੁਪਿਆ, ਇਹ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਨੇ ਕੋਈ ਐਵੇਂ ਨਹੀਂ ਕਿਹਾ ਵੀ ਮੌਕੇ ਤੇ ਘਟਣਾ ਨਹੀਂ, ਮੌਕੇ ਤੇ ਲੈਸ ਕੀਤਾ ਜਾਊਗਾ ਜੀ। ਬਾਕੀ ਤੁਸੀਂ ਇੱਕ ਵਾਰੀ ਗੱਲ ਕਰਕੇ ਜਾਇਓ ਜ਼ਰੂਰ, ਟਾਈਮ ਦੇ ਦਿਓ ਮਾਲਕ ਨੂੰ, ਕਿਹੜੇ ਦਿਨ ਕਿੰਨੇ ਕੁ ਵਜੇ ਤੁਸੀਂ ਜਾਓਗੇ ਉਸ ਹਿਸਾਬ ਨਾਲ ਮਾਲਕ ਨੂੰ ਦੱਸ ਦਿਓ ਤੇ ਜਾ ਕੇ ਦੇਖ ਲਿਓ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਜਰੂਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗਾਂ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਆਪਣੇ WhatsApp number ਤੇ ਭੇਜ ਦਿਓ। WhatsApp number ਆਪਣਾ ਤੁਹਾਨੂੰ ਮਿਲ ਗਿਆ ਹੋਊਗਾ ਜੀ, ਤਿਹੱਤਰ ਅੱਠ ਸੌ ਪੂਰਾ ਦੋ ਛੇ ਇੱਕ ਤਿੰਨ ਸੱਤ। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਆਪਣਾ, ਨਾ ਤਾਂ ਕੋਈ ਕਮਿਸ਼ਨ ਹੁੰਦਾ ਜੀ, ਨਾ ਕੋਈ ਦਲਾਲੀ, ਨਾ ਕੋਈ ਫੀਸ। ਸਾਰਾ ਜਿੰਨਾ ਆਪਾਂ ਕੰਮ ਕਰਦੇ ਹਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।